ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਗਾਲਿਬ ਕਲਾਂ ਵਿਖੇ ਜਿਹੜਾ ਜਿੰਮ ਦਾ ਸਮਾਨ ਹੈਗਾ ਅ, ਨਵਾਂ ਲਿਆਂ- ਲਿਆਂਦਾ ਹੈਗਾ, ਉਹਦੇ ਸੰਬੰਧ 'ਚ ਇਕੱਠੇ ਹੋਏ ਹਾਂ। ਜਿਹੜਾ ਪੁਰਾਣਾ ਸਮਾਨ ਸੀ, ਉਹ ਵੀ ਅਸੀਂ ਲੈ ਕੇ ਆਏ ਸੀ, ਉਹ ਐਮਪੀ ਕੋਟੇ ਚੋਂ ਲੈ ਕੇ ਆਂਦਾ ਸੀਗਾ, ਸੋਨੀ ਵੀਰ ਜੀ ਨੇ ਦਵਾਇਆ ਸੀਗਾ, ਰਵਨੀਤ ਬਿੱਟੂ ਉਦੋਂ ਐਮਪੀ ਹੁੰਦੇ ਸੀਗੇ, ਤੇ ਉਹ ਸਮਾਨ ਕਾਫੀ ਪੁਰਾਣਾ ਹੋ ਗਿਆ ਸੀਗਾ। ਤੇ ਹੁਣ ਸਾਰੇ ਨੌਜਵਾਨਾਂ ਨੇ, ਮੁੰਡਿਆਂ ਨੇ ਉੱਦਮ ਕੀਤਾ ਹੈਗਾ ਤੇ ਸਮਾਨ ਬਹੁਤ ਵਧੀਆ ਲੈ ਕੇ ਆਂਦਾ ਜਿੰਮ ਦਾ, ਟੋਟਲ ਵਧੀਆ ਨਵਾਂ ਸਮਾਨ ਹੈਗਾ। ਤੇ ਉਹ ਤਕਰੀਬਨ ਤਿੰਨ ਲੱਖ ਦਸ ਹਜ਼ਾਰ ਰੁਪਏ ਦਾ ਜਿਹੜਾ ਸਾਰਾ ਸਮਾਨ ਆਇਆ ਹੈਗਾ। ਤੇ ਅਸੀਂ ਉਸ ਸੰਬੰਧ 'ਚ ਗੱਲ ਕੀਤੀ ਸੀ ਕਿ ਸਾਰੇ ਖੜੇ ਆ, ਪੰਚਾਇਤ ਖੜੀ ਆ, ਸਾਰਿਆਂ ਨੇ ਇਕੱਠ ਕੀਤਾ ਸੀਗਾ ਵੀ ਆਪਾਂ ਕਿਉਂ ਨਾ ਵੀ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਇਆ ਇਕੱਠਾ ਕਰਨ ਦੀ ਬਜਾਏ ਐਨ ਆਰ ਆਈ ਜਿਹੜੇ ਹੈਗੇ ਆਪਣੇ, ਉਹਨਾਂ ਨਾਲ ਆਪਾਂ ਸੰਪਰਕ ਕਰਕੇ ਉਹਨਾਂ ਦੀ ਮਦਦ ਲਈ ਜਾਵੇ ਵੀ ਆਪਣਾ ਸੌਖਾ ਹੋ ਜਾਊਗਾ, ਕਿਉਂਕਿ ਫੰਡ ਵੱਡਾ ਜ਼ਿਆਦਾ ਚਾਹੀਦਾ ਸੀਗਾ। ਤੇ ਅਸੀਂ ਸਭ ਤੋਂ ਪਹਿਲਾਂ ਹੀ ਹਿਰਦੇਪਾਲ ਸਿੰਘ ਜੀ ਅਮਰੀਕਾ ਵਾਲੇ, ਜਿਹੜੇ ਉੱਘੇ ਸਮਾਜ ਸੇਵੀ ਨੇ, ਅੱਗੇ ਵੀ ਸਾਡੀ ਬਹੁਤ ਮਦਦ ਕਰਦੇ ਨੇ, ਸਾਡੀ ਵੀ ਮਦਦ ਕਰਦੇ ਨੇ, ਅ, ਪਿੰਡ ਦੀ ਵੀ, ਜਿੱਥੇ ਅ, ਲੋਕਾਂ ਨੂੰ, ਗਰੀਬ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਨੇ ਉਹਨਾਂ ਨੇ, ਗਰੀਬ ਲੋਕਾਂ ਦੇ ਇਲਾਜ ਦੀ ਖਾਤਰ ਉਹਨਾਂ ਨੇ ਅੱਗੇ ਬਹੁਤ ਮਦਦ ਕਰਦੇ ਨੇ। ਸਕੂਲਾਂ 'ਚ, ਅ, ਪ੍ਰਾਇਮਰੀ ਸਕੂਲ 'ਚ ਜੇ ਆਪਾਂ ਦੇਖੀਏ ਤੇ ਲਾਈਟਾਂ ਦੀ ਖਾਤਰ ਉਹਨਾਂ ਨੇ ਜਨਰੇਟਰ ਲੈ ਕੇ ਦਿੱਤਾ, ਸੋਲਰ ਸਿਸਟਮ ਲਾ ਕੇ ਦਿੱਤਾ, ਪਿੰਡ ਦੇ ਸਕੂ- ਸਕੂਲ ਦੀ ਚਾਰ ਦੀਵਾਰੀ ਚਾਰ ਦੀਵਾਰੀ ਕਰਵਾ ਕੇ ਦਿੱਤੀ ਆ, ਅ, ਬਾਥਰੂਮ ਬਣਾ ਕੇ ਦਿੱਤੇ ਆ। ਤੇ ਹੁਣ ਵੀ ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਕਹਿੰਦੇ ਸੀ ਛੋਟੇ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਇੱਕ ਆਟੋ ਲੈ ਕੇ ਦਿਆਂਗੇ ਵੀ ਛੋਟੇ ਬੱਚੇ ਸਕੂਲ 'ਚ ਸੌਖੇ ਆ ਜਾਇਆ ਕਰਨਗੇ। ਇੱਕ ਉਹਨਾਂ ਨੇ ਸਕੂਲ 'ਚ ਅ, ਛੋਟੇ ਬੱਚਿਆਂ ਦੀ ਖਾਤਰ ਗਰਾਊਂਡ ਹੈ ਨਹੀਂ ਸੀਗਾ, ਫਿਰ ਪੰ- ਜ਼ਮੀਨ ਹੈ ਨਹੀਂ ਸੀਗੀ, ਅਸੀਂ ਪੰਚਾਇਤ ਵੱਲੋਂ ਉਹਨਾਂ ਨੂੰ ਜ਼ਮੀਨ ਦਿੱਤੀ ਤੇ ਉਹਨਾਂ ਨੇ ਚਾਰ ਚਾਰ ਪੰਜ ਪੰਜ ਫੁੱਟ ਭਰਤ ਪਵਾਇਆ ਉੱਥੇ, ਉਹਦੀ ਚਾਰ ਦੀਵਾਰੀ ਕਰਵਾਈ। ਅਸੀਂ ਉਹਨਾਂ ਨੂੰ ਫੋਨ ਕੀਤਾ ਵੀ ਵੀਰ ਜੀ, ਸਾਡੀ ਐਂ ਕਰਕੇ ਪੰਜਾਹ ਹਜ਼ਾਰ ਰੁਪਏ ਦੀ ਮਦਦ ਕਰ ਦਿਓ ਤੁਸੀਂ ਤੇ ਵੀ ਅ, ਸਾਨੂੰ ਲੋੜ ਹੈਗੀ ਆ। ਉਹ ਕਹਿੰਦੇ ਕਿੰਨਾ ਕੁ ਸਾਰਾ ਖਰਚਾ ਆਊਗਾ? ਅਸੀਂ ਉਹਨਾਂ ਨੂੰ ਦੱਸਿਆ ਵੀ ਤਿੰਨ ਲੱਖ ਦਸ ਹਜ਼ਾਰ ਰੁਪਏ ਦਾ ਆਇਆ ਹੈਗਾ। ਉਹਨਾਂ ਨੇ ਕਹਿੰਦੇ ਨਹੀਂ, ਕੋਈ ਗੱਲ ਨਹੀਂ, ਤੁਸੀਂ ਸਾਰੀ ਮੈਂ ਆਪਾਂ ਕਰ ਦਿਆਂਗੇ ਵੀ ਤੁਸੀਂ ਕਿਸੇ ਤੋਂ ਹੋਰ ਮੰਗਣ ਦੀ ਲੋੜ ਨਹੀਂ ਹੈਗੀ। ਅਸੀਂ ਉਹਨਾਂ ਨੂੰ ਕਿਹਾ ਵੀ ਸੀ ਵੀ ਨਹੀਂ, ਜ਼ਿਆਦਾ ਹੋ ਜਾਣਾ, ਤੁਸੀਂ ਰਹਿਣ ਦਿਓ, ਵੀ ਸਾਨੂੰ ਪੰਜਾਹ ਹਜ਼ਾਰ ਰੁਪਇਆ ਦੇ ਦਿਓ। ਪਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹ ਕਹਿੰਦੇ ਤਿੰਨ ਲੱਖ ਦਸ ਹਜ਼ਾਰ ਰੁਪਇਆ ਜਿਹੜਾ ਹੈਗਾ ਇਹ ਮੈਂ ਆਪੇ ਕਰਕੇ ਦਊਂਗਾ, ਤੇ ਜਿਹੜਾ ਤੁਸੀਂ ਇਕੱਠਾ ਕੀਤਾ ਹੈਗਾ, ਹੁਣ ਮਾਈਕਲ ਹੁਣੀ ਦੱਸਦੇ ਸੀਗੇ ਵੀ ਦੋ ਲੱਖ ਰੁਪਇਆ ਜਿਹੜਾ ਹੈਗਾ ਪਿੰਡ ਚੋਂ ਇਕੱਠਾ ਕੀਤਾ ਜਾਂ ਐਨ ਆਰ ਆਈ ਭਰਾਵਾਂ ਤੋਂ ਇਕੱਠਾ ਕੀਤਾ, ਉਹ ਇਹਦੀ ਰੈਨੋਵੇਸ਼ਨ ਦੀ ਖਾਤਰ ਜਿਹੜਾ ਇੱਥੇ ਹਾਲ 'ਚ ਜਿਹਦੇ 'ਚ ਆਪਾਂ ਜਿੰਮ ਰੱਖਣਾ, ਉਹਨੂੰ ਵਧੀਆ ਡੈਕੋਰੇਟ ਕੀਤਾ ਜਾਊਗਾ ਜਾਂ ਅੱਗੇ ਉਹਦੇ ਮੇਨਟੇਨੈਂਸ ਦੀ ਖਾਤਰ ਰੱਖੇ ਜਾਣਗੇ। ਤੇ ਅਸੀਂ ਇਸ ਸੰਬੰਧ ਵਿੱਚ ਵੀ ਹਿਰਦੇਪਾਲ ਵੀਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੀ ਸਪੋਰਟ ਕਰਦੇ ਆ, ਅੱਗੇ ਪਿੰਡ ਦੀ ਬਹੁਤ ਕਰਦੇ ਆ, ਤੇ ਇਹ ਤਿੰਨ ਲੱਖ ਦਸ ਹਜ਼ਾਰ ਰੁਪਇਆ ਉਹਨਾਂ ਨੇ ਜਿੰਮ ਦੀ ਖਾਤਰ ਦਿੱਤਾ ਸਾਨੂੰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।